ਮਾਰਗ ਤੇ ਇਹ ਬਾਰੇ ਨਹੀਂ ਬੇਸਿਕਲੀ ਮੀਟ ਮੱਛੀ ਮਾਰਗ ਦੇ ਘਟ ਜੀ ਉਸ ਤੋਂ ਬਾਅਦ ਜਿਹੜੀ ਮਾਰਗ ਹੈ ਇਹਨਾਂ ਤੂੰ ਪਿਛੇ ਦੇਖ ਸਕਦੇ ਜਿਹੜੀ ਸਰਵੋ ਸੂਰ ਰੋਡ ਹੈ ਨਾ ਸਰਵੋ ਸੂਰ ਰੋਡ ਵੀ ਸਾਰੀ ਦਬਲੀ ਸੀ ਇਹਨਾਂ ਨੇ ਲੋਕਾਂ ਦਾ ਆਉਣਾ ਜਾਣਾ ਬਹੁਤ ਮੁਸ਼ਕਲ ਹੋ ਰਿਹਾ ਸੀਗਾ ਤੇ ਇਸ ਤਰ੍ਹਾਂ ਜਿਹੜੇ ਕੋਖੇ ਨੇ ਪਹਿਲਾਂ ਤੁਹਾਨੂੰ ਪਤਾ ਨਾ ਡੀਸੀ ਅਲੂਵਾਲ ਸਾਹਿਬ ਨੇ ਹਟਾਏ ਸੀ ਕੋਈ ਕੋਖੇ ਹਨਾ ਜੀ ਉਹ ਦੁਬਾਰਾ ਫੇਰ ਸਾਰੇ ਉਵੇਂ ਹੀ ਕਬਜ਼ੇ ਹੋਣ ਲੱਗ ਗਏ ਸੀਗੇ ਤੇ ਲੋਕਾਂ ਨੂੰ ਰਲਣਾ ਲੱਗਣਾ ਮੁਸ਼ਕਲ ਹੋ ਗਿਆ ਸੀਗਾ ਬਾਜ਼ਾਰ ਜਿੰਨੀਆਂ ਰੇੜੀਆਂ ਨੇ ਉਹ ਚੌਂਕ ਦੇ ਆਲੇ ਦੁਆਲੇ ਸਾਰੇ ਕਢਣ ਲੱਗੀ ਸੀਗਾ ਉਹਦਾ ਵੀ ਕਾਰਵਾਈ ਕਰਨੀ ਬਹੁਤ ਜ਼ਰੂਰੀ ਸੀ ਲੋਕਾਂ ਨੇ ਸੀ ਬਹੁਤ ਵਾਰੀ ਬਾਰង ਦੇ ਚੁੱਕੇ ਸੀ ਕਿ ਕਈ ਵਾਰੀ ਕਹਿ ਚੁੱਕੇ ਤੁਸੀਂ ਕੰਮ ਨਾ ਕਰੋ ਜਿਹੜੀ ਰੇੜੀ ਹੈ ਉਹ ਤੁਸੀਂ ਅਸੀਂ ਗਰੀਬ ਮਾਰ ਨਹੀਂ ਕਰਨੀ ਕਿਸੇ ਨਾਲ ਤੁਸੀਂ ਇਹ ਜਲਦੀ ਬਰਤੀ ਕਰ ਸਕਦੇ ਹੋ ਨਾ ਕਿ ਇਹ ਨਹੀਂ ਕਰ ਸਕਦੇ ਕਿ ਇੱਕ ਜਾ ਪੱਕੀ ਕਢਾਓ ਇਹ ਪੱਕੀਆਂ ਕਢਾਉਂਦੀਆਂ ਜਿਹੜੀ ਕਢਾਉਂਦੀਆਂ ਪੱਕੇ ਟੈਂਟ ਲਾਤੇ ਉੱਪਰ ਹੌਲੀ ਹੌਲੀ ਕਿਨਾਂ ਦੇ ਉੱਪਰ ਲੈਂਟਰ ਪਾਉਣਾਂ ਜਿਹਨੂੰ ਪਤਾਈ ਆ ਹੌਲੀ ਹੌਲੀ ਸ਼ਟਰ ਲਾਉਣਾਂ ਦੀ ਮੂਰੇ ਤੇ ਸਰਕੇ ਦੀ ਸ਼ਹਿਰ ਦੀ ਸਫਾਈ ਨੂੰ ਮੁਖਰਾਤੇ ਹੋਏ ਇਹ ਥੋੜੀ ਥੋੜੀ ਛੋਟੀ ਕਾਰਵਾਈ ਕੀਤੀ ਆ ਤੁਹਾਨੂੰ ਲੱਗੋ ਹੋਰ ਕਿਹੜੇ ਕਿਹੜੇ ਇਲਾਕੇ ਜਿਹੜੀ ਕਾਰਵਾਈ ਆਮ ਲੋਅ ਰੋਡ ਤੇ ਕਰਾਂਗੇ ਜੀ ਕੱਲ ਨੂੰ ਸਾਰੇ ਬਾਕੀ ਬਾਕੀ ਜਗ੍ਹਾ ਵੀ ਕਰਾਂਗੇ ਹੁਣੇ ਪਹਿਲਾਂ ਅਸੀਂ ਰੇਤੇ ਵਾਲੀ ਕੀਤੀ ਤੇ ਕਿਨਾਰੇ ਤੱਕ ਨਾ ਰਸ ਸੀਗਾ ਉਹ ਵੀ ਸਾਰਾ ਜਗਾਇਆ ਹੁਣ ਕਿੰਨਾ ਸੁਣਾ ਸ਼ਹਿਰ ਦਾ ਦੇਖੋ ਟਾਈਲਾਂ ਨਹੀਂ ਕਿੰਨਾ ਸੁਣਾ ਸ਼ਹਿਰ ਲੱਗ ਪੰਦਾ ਨਾ ਬਣਿਆ ਨਾ ਤੇ ਉਹ ਸ਼ਹਿਰ ਨੂੰ ਵੀ ਅਸੀਂ ਇਹ ਚਾਹਾਂਗੇ ਸਾਡਾ ਸ਼ਹਿਰ ਗੰਦਾ ਹੋਵੇ ਤੇ ਅਸੀਂ ਹੱਥ ਜੋੜ ਕੇ ਉਹਨਾਂ ਕੀ ਪ੍ਰਾਰਥਨਾ ਕਰਦੇ ਆ ਅਸੀਂ ਕਿਸੇ ਗਰੀਬ ਮਾਰ ਦੇ ਹੱਕ ਵਿਰੁੱਧ ਨਹੀਂ ਹੈਗੇ ਅਸੀਂ ਬੇਨਤੀ ਉਹਨਾਂ ਕਰਦੇ ਆ ਵੀ ਜੋ ਕੰਮ ਕਰਨਾ ਹੈ ਉਹ ਸਾਡੇ ਸ਼ਹਿਰ ਦੀ ਨੂੰ ਸਾਫ ਸਫਾਈ ਨੂੰ ਵੀ ਆਪਣੀ ਉਹ ਸ਼ਹਿਰੀ ਸਟ੍ਰੀਟਸ ਮੱਸੀਆਂ ਨੂੰ ਵੀ ਇਹ ਇਤਿਆਜ਼ ਰਹਦੇ ਕੀਤਾ ਜਾਵੇ। ਤੁਸੀਂ ਦੇਖਣਾ ਬਿਯਾਰਤੀ ਪੈਣਾ ਕੱਪੜੇ ਵਾਲੇ ਬੈਠਣ ਲੱਗੇ ਸੀ ਇਹ ਸੈਟਰਡੇ ਸੰਡੇ ਨੂੰ ਪੱਕੇ ਸੰਡੇ ਬੈਠਣ ਲੱਗੇ ਸੀ। ਉਹਨਾਂ ਨੂੰ ਵੀ ਲੱਗ ਜਗ੍ਹਾ ਦੇਤੀ। ਹਣਾ ਜੀ ਫਿਰ ਉਹ ਐਮਐਲ ਸਾਹਮਣੇ ਕਿਹਾ ਉਹਨਾਂ ਨੇ ਸਪੈਸ਼ਲ ਕਿਹਾ ਵੀ ਲੰਗੜਾ ਵੀ ਔਖਾ ਉੱਤੇ। ਹਣਾ ਉਹਨਾਂ ਵੀ ਇਹ ਰੱਖ ਕੇ ਵੀ ਅਸੀਂ ਆਏ ਵੀ ਸ਼ਹਿਰ ਨੂੰ ਅਸੀਂ ਭਾਈ ਕਿਸੇ ਵੀ ਤਰ੍ਹਾਂ ਦਾ ਉਹ ਬਰਦਾਸ਼ਤ ਨਹੀਂ ਕਰਾਂ ਕਿ ਸ਼ਹਿਰ ਦੇ ਵਿੱਚ ਨਿਆਇ ਕਮਤੀ ਹੋਣ। ਸ਼ਹਿਰੋਂ ਅਸੀਂ ਇਹ ਪੀਰ ਤੁਸੀਂ ਜਿਵੇਂ ਅਸੀਂ ਸਾਥ ਦੇਣ ਸਾਡਾ ਤੁਸੀਂ ਸਾਥ ਦੋ ਬੱਤ ਤੋਂ ਬੱਤ ਤੁਹਾਨੂੰ ਮੈਂ ਗੱਲ ਯਾ ਕਰਾਂ ਸਹੀ ਤੁਸੀਂ ਤਾਂ ਕੰਨੇ ਤੋਦਾ ਹੀ ਹੋਣਾ ਕੰਨੇ ਪਹਿਲਾਂ ਮਾਰਕੀਟ ਲੱਗੀ ਸੀਗੀ ਇਹਦੀ ਇਹ ਕੱਪੜਿਆਂ ਦੀ ਉਹਨਾਂ ਕਬਜ਼ੇ ਹੀ ਕਰ ਲਈ ਦੀ ਬਾਅਦ ਹਾਲ ਨੂੰ ਯੂਨੀਅਨਾਂ ਬਣ ਗਈਆਂ ਤੇ ਸਾਰਾ ਸ਼ਹਿਰ ਤੇ ਕਬਜ਼ਾ ਕਰ ਲਈ ਤੁਸੀਂ ਮਸਾਹੀ ਹੁਣ ਠੀਕ ਕੀਤੀਆਂ ਨੇ ਅਸੀਂ ਚਾਹੁੰਦੇ ਸਾਡੇ ਸ਼ਹਿਰ ਤੋਂ ਹੀ ਕਿਸੇ ਦਾ ਕਬਜ਼ਾ ਹੋਵੇ ਨਾਇਅ ਕਬਜ਼ੇ ਹੋਣ ਤੇ ਨਿਆਇ ਸਾਰੀਆਂ ਹੋਣ